ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਆ ਤੇ ਕਰਨ ਲੱਗਾ ਜੀ ਅੱਜ ਦਾ ਬਲੌਗ ਸ਼ੁਰੂ ਦੀ। ਸ- ਲਓ ਜੀ, ਮੌਸਮ ਚੈੱਕ ਕਰ ਲਓ। ਮੌਸਮ ਹੋ ਰੱਖਿਆ ਭੱਦਾ ਜਿਹਾ, ਨਾ ਧੁੱਪ ਆ ਨਾ ਠੰਡ ਹੈ। ਤੇ ਅੱਜ ਮੈਂ ਵੀ ਘਰੇ ਸੀਗਾ ਤੇ ਲੇਟ ਜਾਣ ਦੀ ਤਿਆਰੀ ਸੀ। ਜਾਣਾ ਤਾਂ ਹੈਗਾ ਕੰਮ ਤੇ, ਪਰ ਲੇਟ ਜਾਣਾ। ਸਵੇਰ ਦੇ ਵੱਜ ਚੁੱਕੇ ਆ ਜੀ ਸਾਢੇ ਦਸ ਤੇ ਗਿਆਰਾਂ ਕੁ ਵਜੇ ਜਾਵਾਂਗੇ ਕੰਮ ਤੇ। ਤੇ ਬਾਕੀ ਬੱਚੇ ਆਪਣੇ ਚਲੇ ਗਏ ਸੀ ਤੇ ਪਰਮ ਨੇ ਸਾਰਾ ਸੈਟਅਪ ਕਰਕੇ ਭੇਜ ਤੇ ਬੱਚੇ। ਮੈਂ ਹੁਣ ਉੱਠਿਆ ਸੀ ਹਜੇ ਤੇ ਪਰਮ ਲੱਗੀ ਹੋਈ ਆ ਰੋਟੀ ਬਣਾਉਣ। ਮਿਲੋ।
ਜੀ ਸਾਰਿਆਂ ਨੂੰ। ਮੈਂ ਲੱਗੀ ਹੋਈ ਸੀ ਰੋਟੀ ਬਣਾਉਣ, ਅੱਜ ਗੱਗੀ ਨੇ ਲੇਟ ਕਰਾਇਆ, ਇਹ ਅੱਜ ਘਰੇ ਬੈਠੇ ਨੇ। ਕਹਿੰਦੇ ਮੈਂ ਦਸ ਗਿਆਰਾਂ ਵਜੇ ਜਾਊਂਗਾ ਕੰਮ ਤੇ, ਮੇਰੇ ਸਾਰੇ ਕੰਮ ਰਹੇ ਇਹਨਾਂ ਦੇ ਚੱਕਰ 'ਚ। ਬੱਚੇ ਤਾਂ ਭੇਜਤੇ ਸੀ ਰੋਟੀ ਬਣਾ ਕੇ, ਤੇ ਹੁਣ ਬਣਾ ਰਹੀ ਆ ਤੇ ਆਪਦੀ ਵੀ ਬਣਾ ਰਹੀ ਆ। ਮੈਂ ਕਿਹਾ ਚਲੋ ਗਰਮ ਬਣਾ ਲਾਂਗੇ, ਫਿਰ ਖਾ ਲਾਂਗੇ ਗਰਮ ਗਰਮ। ਠੀਕ ਹੈ ਜੀ, ਫਿਰ ਬਣਾ ਲਈਏ ਰੋਟੀ, ਮਿਲਦੇ ਆ ਫਿਰ ਬਾਅਦ 'ਚ।
ਬਾਕੀ ਜੁੜੇ ਰਹੋ ਬਲੌਗ ਦੇ ਨਾਲ।
ਲਓ ਜੀ, ਗੱਗੀ ਚੱਲੇ ਨੇ ਹੁਣ ਬਾਹਰ ਡੋਗੀਆਂ ਨੂੰ ਰੋਟੀ ਪਾਉਣ। ਮੈਂ ਕਿਹਾ ਉਹਨਾਂ ਨੂੰ ਪਾਇਓ ਪਹਿਲਾਂ, ਮੈਂ ਹਜੇ ਬਣਾ ਰਹੀ ਸੀ। ਆ ਦੇਖ ਲਓ ਮੇਰਾ ਸੈਲਫ ਤੇ ਖਲਾਰਾ ਦੇਖ ਲਓ, ਅੱਜ ਧੁਰ ਤੱਕ ਕੋਈ ਕੰਮ ਨਹੀਂ ਕਰਿਆ ਅੱਜ ਮੈਂ, ਸਾਰੇ ਕੰਮ ਮੇਰੇ ਲੇਟ ਕਰਾਤੇ ਆ ਬੰਦੇ ਨੇ। ਆ ਬੰਦਾ ਘਰੇ ਬੈਠਾ ਅੱਜ। ਲਓ ਜੀ, ਮੈਂ ਬਣਾ ਰਹੀ ਸੀ ਰੋਟੀ, ਇੱਧਰ ਆਪਣਾ ਦੁੱਧ ਧਰਿਆ ਹੋਇਆ ਗਰਮ ਹੋਣ ਵਾਸਤੇ, ਤੇ ਇਹ ਕਹਿੰਦੇ ਮੈਂ ਪਹਿਲਾਂ ਡੋਗੀਆਂ ਨੂੰ ਪਾਇਆ, ਮੈਂ ਰੋਟੀਆਂ ਮੈਂ ਪਾਇਓ।
ਉਹ ਵੀ ਜ਼ਰੂਰੀ ਨੇ ਵਿਚਾਰੇ, ਰਖਵਾਲੀ ਕਰਦੇ ਨੇ ਆਪਣੀ ਸਾਰੀ ਰਾਤ ਵਿਚਾਰੇ ਜਾਗਦੇ ਨੇ ਠੰਡ 'ਚ।
ਆਪਣੇ ਗੇਟਾਂ 'ਚ ਹੀ ਬਹਿੰਦੇ ਨੇ ਉਹ। ਗਲੀ 'ਚ ਕੋਈ ਜੇ ਕੋਈ ਓਪਰਾ ਡੋਗੀ ਵੀ ਆ ਜੇ, ਕੋਈ ਹੋਰ ਗਲੀ ਦਾ ਆ ਜੇ ਨਾ, ਆਉਣ ਨਹੀਂ ਦਿੰਦੇ ਉਹ ਵੀ, ਬਸ ਸਾਡਾ ਹੀ ਇਹ ਏਰੀਆ, ਇੱਧਰ ਤੁਸੀਂ ਆਉਣੇ ਨਹੀਂ ਚਾਹੀਦੇ।
ਹਾਂ, ਆਉਣੇ ਨਹੀਂ ਚਾਹੀਦੇ।
ਕੋਈ ਓਪਰਾ ਬੰਦਾ ਆ ਜਾਵੇ, ਉਹਦੇ ਮਗਰ ਪੈ ਜਾਂਦੇ ਨੇ। ਕੋਈ ਓਪਰੀ ਕੋਈ ਡੋਗੀ ਆ ਜੇ, ਕੋਈ ਗਊ ਆ ਜੇ, ਸਾਰਿਆਂ ਦੇ ਮਗਰ ਪੈਂਦੇ ਨੇ, ਕਿਸੇ ਨੂੰ ਨਹੀਂ ਆਉਣ ਦਿੰਦੇ ਗਲੀ 'ਚ ਉਹ।
ਬਾਕੀ ਠੀਕ ਆ, ਵਧੀਆ, ਇਕੱਲੇ ਬੰਦੇ ਨੂੰ ਤਾਂ ਫਿਰ ਵੀ ਠੀਕ ਆ, ਚਲੋ ਪਤਾ ਲੱਗਦਾ ਰਹਿੰਦਾ ਆਪਾਂ ਨੂੰ ਵੀ ਫੋਨ ਕੱਟ ਲੈਣਾ ਚਾਹੀਦਾ।
ਲਓ ਜੀ, ਇੱਕ ਹੱਥ ਨਾਲ ਮੈਂ ਰੋਟੀ ਬਣਾ ਰਹੀ ਹਾਂ, ਇੱਕ ਹੱਥ
ਇੱਕ ਹੱਥ ਨਾਲ ਫੋਨ ਫੜਿਆ ਹੋਇਆ। ਸਾਡੇ ਲਵੇ ਸਾਡਾ ਕੈਮਰਾਮੈਨ ਹੈ ਨਹੀਂ ਕੋਈ।
ਕੈਮਰਾਮੈਨ ਆ ਦੇ ਪਿਆ ਆਪਣਾ ਸਟੈਂਡ। ਮੈਨੂੰ ਜੋਬਨ ਤੇ ਗੁੱਸਾ ਚੜੀ ਜਾਂਦਾ, ਅੱਜ ਦਵਾਈ ਨਹੀਂ ਲੈ ਕੇ ਗਿਆ।
ਲਓ ਜੀ, ਉਹ ਕੋਈ ਨਾ, ਕੁਛ ਨਹੀਂ,
ਜੋਬਨ ਠੀਕ ਨਹੀਂ ਸੀ ਹੈਗਾ, ਅੱਜ ਤਿੰਨ ਦਿਨਾਂ ਬਾਅਦ ਸਕੂਲ ਗਿਆ ਤੇ ਪਰੌਂਠੀ ਵੀ ਖਾ ਗਿਆ, ਚਾਹ ਵੀ ਪੀ ਗਿਆ। ਮੈਂ ਕਿਹਾ ਲੈ ਪਰੌਂਠੀ ਖਾ ਕੇ ਦਵਾਈ ਲੈ ਜਾ।
ਕੁਛ ਨਹੀਂ ਹੁੰਦਾ।
ਖਾ ਕੇ ਪਰੌਂਠੀ ਤੁਰਦਾ ਬਣਿਆ, ਦਵਾਈ ਲੈ ਕੇ ਨਹੀਂ ਗਿਆ।
ਲਿਆਓ ਜੀ, ਆਪਾਂ ਚੱਲੀਏ। ਲਓ ਜੀ, ਆਪਾਂ ਲੱਗੇ ਜੀ ਹੁਣ ਰੋਟੀ ਪਾਉਣਾ ਖੁੰਡੀਆਂ 'ਚ ਇਹਨਾਂ ਨੂੰ। ਤੇ ਕਾ ਹੋ ਗਿਆ, ਕਰਦਾ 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 ਲੈ।
ਖਾ ਲਾ ਖਾ ਲਾ। ਇਹ ਆਪਣੇ ਛੋਟੇ ਛੋਟੇ ਥੋੜੇ ਰਾਖੀ ਕਰਦੇ ਆ ਸਾਰੇ, ਵਧੀਆ ਬਹੁਤ ਨੇ ਇਹ, ਦੇਖੋ।
ਲਓ ਜੀ, ਗੱਗੀ ਵੀ ਚਲੇ ਗਏ ਸੀਗੇ ਤੇ ਮੈਂ ਕਰਨ ਲੱਗ ਗਈ ਹੁਣ ਕੰਮ। ਕੰਮ ਤੁਹਾਨੂੰ ਮੈਂ ਦਿਖਾਏ ਸੀ, ਆਪਣੇ ਖਲਾਰਾ ਬਹੁਤ ਪਿਆ ਪਿਆ ਸੀ। ਅੱਜ ਸਾਰੇ ਕੰਮ ਲੇਟ ਹੋ ਗਏ, ਬਾਰਾਂ ਵੱਜ ਗਏ। ਤੇ ਹੁਣ ਮੈਂ ਲਾਉਣ ਲੱਗੀ ਸੀ ਮਸ਼ੀਨ। ਮੈਂ ਕਿਹਾ ਚਲੋ ਪਹਿਲਾਂ ਇਹਨੇ ਮਸ਼ੀਨ ਲਾ ਦਈਏ, ਕੱਪੜੇ ਧੋਈ ਜਾਣਗੇ ਨਾਲ ਦੀ ਨਾਲ, ਤੇ ਮੈਂ ਇਹਨੇ ਲਾ ਲੂੰਗੀ ਝਾੜੂ। ਝਾੜੂ ਲਾਉਣ ਵਾਲਾ ਬਹੁਤ ਘਰ ਗੰਦਾ ਹੋਇਆ ਪਿਆ। ਕੱਲ੍ਹ ਅਸੀਂ ਹੈ ਨਹੀਂ ਸੀਗੇ ਘਰੇ, ਕੱਲ੍ਹ ਅਸੀਂ ਗਏ ਹੋਏ ਸੀਗੇ ਤੇ ਆਪਣੇ ਰਿਸ਼ਤੇਦਾਰੀ 'ਚ ਡੈਥ ਹੋ ਗਈ ਸੀਗੀ, ਭੋਗ ਤੇ ਗਏ ਸੀਗੇ ਕੱਲ੍ਹ, ਤਾਂ ਕਰਕੇ ਘਰ ਤੇ ਕੱਲ੍ਹ ਵੀ ਨਹੀਂ ਕੋਈ ਕੰਮ ਹੋਇਆ ਚੱਜ ਨਾਲ। ਬਸ ਭੱਜ ਦੌੜ ਜਿਹੀ 'ਚ ਜਿੰਨਾ ਕੁ ਹੋ ਗਿਆ ਓਨਾ ਕੁ ਕਰਕੇ ਚਲੇ ਗਏ। ਤੇ ਅੱਜ ਊਂ ਲੇਟ ਹੋ ਗਈ ਮੈਂ, ਬਾਰਾਂ ਵੱਜ ਗਏ। ਤੇ ਹੁਣ ਲਾ ਰਹੀ ਹਾਂ ਮਸ਼ੀਨ, ਬਾਅਦ ਚ ਲਾਉਣੀ ਆ ਫਿਰ ਮੈਂ ਝਾੜੂ। ਧੁੱਪ ਨਿਕਲੀ ਹਲਕੀ ਹਲਕੀ ਜੀ, ਹੁਣ ਤਾਂ ਸਹੀ ਹੋ ਗਿਆ ਮੌਸਮ ਪਹਿਲਾਂ ਨਾਲੋਂ। ਬਾਕੀ ਜੋ ਵੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆਪਣੇ, ਅੱਜ ਫੇਰ ਬਣ ਰਹੀਆਂ ਨੇ ਮੇਥੇ ਵਾਲੀਆਂ ਰੋਟੀਆਂ, ਉੱਪਰ ਘਿਓ ਲਾ ਕੇ। ਆਹ ਦੇਖੋ ਆਟਾ ਗੁੰਨਿਆ ਹੋਇਆ ਮੇਥੇ ਵਾਲਾ, ਮੱਕੀ ਦੀਆਂ ਰੋਟੀਆਂ ਬਣ ਰਹੀਆਂ ਨੇ ਅੱਜ ਫੇਰ। ਮੇਥੇ ਪਏ ਸੀਗੇ ਕੱਟ ਕੇ ਰੱਖੇ ਹੋਏ, ਮੈਂ ਕਿਹਾ ਚਲੋ ਬਣਾ ਲਈਏ, ਨਹੀਂ ਖਰਾਬ ਜਾਣਗੇ। ਮੈਨੂੰ ਆਲੂ ਮੇਥੇ ਵਾਲੀ ਸਬਜ਼ੀ ਵਧੀਆ ਨਹੀਂ ਲੱਗਦੀ, ਸੁੱਕੀ ਜਿਹੀ ਸਬਜ਼ੀ ਹੋ ਜਾਂਦੀ ਹੈ ਨਾ। ਜੋ ਤੈਨੂੰ ਵਧੀਆ ਲੱਗਦੀ? ਸੁੱਕੀ ਜਿਹੀ ਸਬਜ਼ੀ ਹੋ ਜਾਂਦੀ, ਮੇਰੇ ਤਾਂ ਰੋਟੀ ਨਹੀਂ ਲੰਘਦੀ ਅੰਦਰ ਸੁੱਕੀ ਸਬਜ਼ੀ ਨਾਲ। ਫਿਰ ਮੈਂ ਕਿਹਾ ਚਲੋ ਅੱਜ ਮੇਥੇ ਵਾਲੀਆਂ ਰੋਟੀਆਂ ਬਣਾ ਲੈਂਦੇ ਆ। ਮੱਖਣੀ ਆਪਣੇ ਪਈ ਆ, ਜਿਹਨੇ ਮੱਖਣੀ ਨਾਲ ਖਾਣੀ ਆ, ਦਹੀਂ ਪਿਆ, ਦਹੀਂ ਨਾਲ ਖਾ ਲੈਣਗੇ। ਗੱਗੀ ਤਾਂ ਵੈਸੇ ਦਹੀਂ ਨਾਲ ਹੀ ਖਾਣਗੇ, ਉਹ ਕਹਿੰਦੇ ਮੈਨੂੰ ਤਾਂ ਰਾਇਤਾ ਬਣਾ ਦੀ ਹਰੀ ਮਿਰਚ ਤੇ ਪਿਆਜ਼ ਕੱਟ ਕੇ, ਕਹਿੰਦੇ ਮੈਂ ਤਾਂ ਦਹੀਂ ਨਾਲ ਹੀ ਖਾਊਂਗਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਮਿਰਚਾਂ ਨਹੀਂ ਹੈਗੀਆਂ, ਆਪਣੀਆਂ ਮਿਰਚਾਂ ਲਿਆਇਓ, ਪਿਆਜ਼ ਮੈਂ ਕੱਟ ਦੂੰ। ਮੈਂ ਕਿਹਾ ਦਸ ਰੁਪਏ ਦੀਆਂ ਮਿਰਚਾਂ ਲਿਆਇਓ ਹਰੀਆਂ, ਤੇ ਫੇਰ ਆਪਾਂ ਉਹਦੇ ਵਿੱਚ ਦਹੀਂ ਦੇ ਵਿੱਚ ਕੱਟ ਦਾਂਗੇ, ਜਦੋਂ ਉਹ ਆ ਗਏ ਉਦੋਂ ਹੀ ਲੈ ਕੇ ਆਉਣਗੇ। ਬੱਚੇ ਆ ਗਏ ਸੀਗੇ ਟਿਊਸ਼ਨ ਤੋਂ ਦੋਨੇ ਜਾਣੇ। ਹੁਣ ਮੈਂ ਲੱਗੀ ਸੀ ਰੋਟੀ ਬਣਾਉਣ, ਕੱਪੜੇ ਆਪਣੇ ਧੋਤੇ ਗਏ, ਹਜੇ ਕੱਪੜਿਆਂ ਦੇ ਮੈਂ ਤੈਹਾਂ ਮਾਰਨੀਆਂ ਨੇ ਸਾਹਮਣੇ ਆ, ਹਜੇ ਭਾਂਡੇ ਮੈਂ ਮਾਂਜਤੇ ਸੀਗੇ। ਬਲੌਗ ਮੈਂ ਉਦੋਂ ਬਾਅਦ ਕੋਈ ਕੰਟੀਨਿਊ ਹੀ ਨਹੀਂ ਕੀਤਾ ਕਿਉਂਕਿ ਮੈਂ ਪੈ ਗਈ ਸੀ, ਮੇਰਾ ਦਿਲ ਨਹੀਂ ਕੀਤਾ ਬਲੌਗ ਬਣਾਉਣ ਦਾ, ਮੈਂ ਪੈ ਗਈ। ਮੈਂ ਕਿਹਾ ਚਲੋ ਸ਼ਾਮ ਨੂੰ ਦੇਖਾਂਗੇ, ਸ਼ਾਮ ਨੂੰ ਬਣਾ ਲਾਂਗੇ, ਨਾਲੇ ਬੱਚਿਆਂ ਨੂੰ ਮਿਲਾ ਲਾਂਗੇ। ਬੱਚੇ ਵੀ ਨਹੀਂ ਮਿਲੇ ਤੁਹਾਨੂੰ ਅੱਜ, ਗੱਗੀ ਨੇ ਬਲੌਗ ਸ਼ੁਰੂ ਕੀਤਾ ਸੀਗਾ ਸਵੇਰੇ। ਬੱਚੇ ਹੁਣ ਖਾਣਗੇ ਰੋਟੀ ਤੇ ਫਿਰ ਮੈਂ ਤੁਹਾਨੂੰ ਇਹਨਾਂ ਨਾਲ ਮਿਲਾਉਣੀ ਆ ਜਦੋਂ ਰੋਟੀ ਖਾਣਗੇ। ਠੀਕ ਹੈ ਜੀ।
ਜਿਹਨੇ ਮੇਥੇ ਵਾਲੀ ਰੋਟੀ ਖਾਣੀ ਆ ਉਹ ਆ ਜਾਓ ਫਟਾਫਟ। ਮੱਖਣੀ ਨਾਲ, ਮੱਖਣੀ ਨਾਲ ਖਾਣੀ ਆ, ਦੇਸੀ ਘਿਓ ਨਾਲ ਖਾਣੀ ਆ, ਮਲਾਈ ਨਾਲ ਖਾਣੀ ਆ ਕਿ ਦਹੀਂ ਨਾਲ ਖਾਣੀ ਆ। ਕਿੰਨੀਆਂ ਆਈਟਮਾਂ ਨੇ ਦੇਖ ਲਓ ਜੋ ਰੋਟੀ ਖਾਣ ਵਾਸਤੇ। ਮੈਂ ਰਾਤ ਬਣਾਈ ਸੀ ਦਾਲ ਧੋਵੀਂ ਮੂੰਗੀ ਦੀ, ਉਹ ਆ ਪਈ ਆ ਉਵੇਂ ਕੁੱਕਰ 'ਚ। ਇਹਨਾਂ ਨੂੰ ਦਾਲ ਪਸੰਦ ਨਹੀਂ ਆਈ, ਕਹਿੰਦੇ ਦਾਲ 'ਚ ਨੂਣ ਘੱਟ ਸੀ। ਫਿਰ ਮੈਂ ਹੁਣ ਦਿੱਤੀ ਨੀ ਇਹਨਾਂ ਨੂੰ ਦਾਲ, ਮਹਾ ਹੁਣ ਤੁਹਾਨੂੰ ਸਵੇਰੇ ਟੀਪਣਾ ਜੀ ਫਿਰ ਦਾਲ ਪਾ ਦੇਣੀ ਆ ਗਰਮ ਕਰਕੇ। ਮੈਂ ਕਿਹਾ ਚਲੋ ਹੁਣ ਆਪਾਂ ਬਣਾਉਣੇ ਆ ਮੇਥੇ ਵਾਲੀਆਂ ਰੋਟੀਆਂ, ਕਿਉਂਕਿ ਮੇਥਿਆਂ ਨੇ ਫਿਰ ਖਰਾਬ ਹੋ ਜਾਣਾ ਸੀਗਾ, ਕੱਟੇ ਪਏ ਸੀਗੇ। ਠੀਕ ਹੈ ਜੀ, ਹੁਣ ਬਣਾ ਲਈਏ ਰੋਟੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ, ਨਾਲੇ ਬੱਚਿਆਂ ਨਾਲ ਮਿਲਾਉਣੀ ਆ। ਲਓ ਜੀ, ਇੱਧਰਲੇ ਕਮਰੇ 'ਚ ਆਪਣੇ ਰੱਖੇ ਪਏ ਨੇ ਧੋਏ ਹੋਏ ਕੱਪੜੇ, ਇਹਨਾਂ ਦੀਆਂ ਮਾਰਨੀਆਂ ਨੇ ਹੁਣ ਤੈਹਾਂ। ਤੈਹਾਂ ਮਾਰ ਕੇ ਇਹਨਾਂ ਨੂੰ ਸਾਂਭ ਦਈਏ ਇਹਨਾਂ ਦੇ ਟਿਕਾਣਿਆਂ ਤੇ। ਬੱਚੇ ਲੱਗੇ ਹੋਏ ਨੇ ਫੋਨਾਂ ਦੇ ਉੱਪਰ, ਆਹ ਦੇਖ ਲਓ ਦੋਨੇ, ਇੱਕ ਆ ਪਿਆ, ਇੱਕ ਉਹ ਬੈਠਾ ਨੀਚੇ ਮੰਜੇ ਤੇ। ਓਏ ਇੰਨੇ ਸੀਰੀਅਸ ਹੋਏ ਪਏ ਹੋ ਤੁਸੀਂ ਦੋਨੇ ਜਾਣੇ?
ਹਾਂ ਨਾ।
ਹਾਂ ਸ਼ੋਮੀ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਸਾਰੇ ਜਾਣੇ, ਐ ਤਾਂ ਪੁੱਛ ਲਾ।
ਬਹੁਤ ਵਧੀਆ ਹੋਵੋਗੇ।
ਬਹੁਤ ਵਧੀਆ ਹੋਵੋਗੇ?
ਹਾਂ।
ਸਾਰੇ ਬਹੁਤ ਵਧੀਆ ਨੇ। ਤੂੰ ਵਧੀਆ?
ਪੈਟਰੋਲ ਪੇ ਪੈਟਰੋਲ।
ਤੂੰ ਠੀਕ ਆ ਸੋਹਮ?
ਹਾਂ, ਠੀਕ ਆ।
ਹਾਂ ਕੀ ਹੁੰਦਾ ਹੈ?
ਯੈਸ ਮੰਮਾ।
ਯੈਸ ਮੰਮਾ। ਇੱਧਰ ਟੀਵੀ ਚੱਲੀ ਜਾਂਦਾ, ਉਹ ਬੰਦ ਕਰਿਆ, ਹੁਣ ਦੋਨਾਂ ਨੇ ਫੋਨ ਚੱਕ ਲਏ। ਆ ਜੋ ਬੰਦੇ ਕੰਮ ਦੇਖ ਲਓ ਇੱਧਰ, ਡਰੈਸ, ਕੋਟ, ਬੈਗ, ਸਾਰਾ ਕੁਝ, ਪਾਣੀ ਵਾਲੀ ਬੋਤਲ, ਸਾਰਾ ਕੁਝ ਇਹਦਾ ਬੈੱਡ ਤੇ ਢੇਰ ਲਾਇਆ ਹੁੰਦਾ ਇਹਨੇ ਇਕੱਲੇ ਨੇ ਗੰਦ ਪਾਇਆ ਹੁੰਦਾ ਘਰੇ। ਸੋਹਮ ਜਦੋਂ ਸਕੂਲੋਂ ਆਉਂਦਾ ਨਾ, ਇਹਦਾ ਪਤਾ ਵੀ ਨਹੀਂ ਲੱਗਦਾ ਵੀ ਸੋਹਮ ਸਕੂਲੋਂ ਆ ਗਿਆ, ਇਹਦਾ ਕੋਈ ਖਲਾਰਾ ਨਹੀਂ ਹੁੰਦਾ।
ਮੇਰਾ ਤਾਂ ਪਤਾ ਚੱਲਦਾ ਮੈਂ ਆ ਗਿਆ।
ਜਦੋਂ ਤੂੰ ਸਕੂਲੋਂ ਆ ਜਾਂਦਾ, ਤੇਰਾ ਖਲਾਰਾ ਪਤਾ ਲੱਗ ਜਾਂਦਾ ਵੀ ਜੋਬਨ ਘਰੇ ਆ ਗਿਆ। ਲਓ ਜੀ, ਮੈਂ ਰੋਟੀ ਬਣਾ ਕੇ ਹੋ ਗਈ ਸੀਗੀ ਫ੍ਰੀ, ਬੱਚਿਆਂ ਨੂੰ ਵੀ ਖਵਾਤੀ ਤੇ ਮੈਂ ਵੀ ਖਾ ਲਈਆਂ ਦੋ ਰੋਟੀਆਂ। ਮੈਨੂੰ ਵੀ ਭੁੱਖ ਲੱਗੀ ਹੋਈ ਸੀ ਸਵੇਰ ਦੀ, ਗੱਗੀ ਨਾਲ ਹੀ ਖਾਧੀ ਸੀ ਰੋਟੀ ਜਦੋਂ ਸਵੇਰੇ ਗੱਗੀ ਗਏ ਨੇ ਦਸ, ਸਾਢੇ ਦਸ, ਗਿਆਰਾਂ ਵਜੇ, ਬਸ ਗਿਆਰਾਂ ਵਜੇ ਤਾਂ ਪਰ ਉਹ ਚਲੇ ਗਏ ਸੀ, ਸਾਢੇ ਕੁ ਦਸ ਅਸੀਂ ਰੋਟੀ ਖਾਧੀ ਸੀ। ਤੇ ਹੁਣ ਮੈਨੂੰ ਵੀ ਭੁੱਖ ਲੱਗੀ ਸੀ ਤੇ ਮੈਂ ਵੀ ਖਾ ਲਈ ਤੇ ਬੱਚਿਆਂ ਨੇ ਵੀ ਖਾ ਲਈ। ਹੁਣ ਅਸੀਂ ਹੋ ਗਏ ਫ੍ਰੀ। ਹੁਣ ਗੱਗੀ ਦਾ ਫੋਨ ਆਇਆ ਸੀ, ਉਹ ਵੀ ਆ ਰਹੇ ਨੇ, ਫਿਰ ਉਹ ਖਾ ਲੈਣਗੇ। ਤੇ ਹਜੇ ਐਡਜਸਟ ਫੈਨ ਆਪਣਾ ਚੱਲ ਰਿਹਾ, ਕਿਉਂਕਿ ਧੂੰਆਂ ਬਹੁਤ ਹੋ ਜਾਂਦਾ ਅੰਦਰ ਰੋਟੀ ਬਣਾਉਣੇ ਜਦੋਂ ਘਿਓ ਲਾ ਕੇ ਤਵੇ ਤੇ। ਤੇ ਸੈਲਫ ਮੈਂ ਸਾਫ਼ ਕਰਤੀ, ਹਜੇ ਗੈਸ ਸਾਫ਼ ਕਰਨ ਵਾਲਾ ਪਿਆ ਮੇਰਾ। ਦੇਖੋ ਸੈਲਫ ਮੇਰੀ ਸਾਫ਼ ਆ, ਬਾਕੀ ਹਜੇ ਆ ਥੋੜੇ ਬਹੁਤੇ ਜਿਹੜੇ ਭਾਂਡੇ ਨੇ ਉਹ ਵੀ ਆਪਾਂ ਚੱਕਣੇ ਆ। ਆਹ ਪਲੇਟ 'ਚ ਮੈਂ ਰੋਟੀ ਖਾਧੀ, ਦੇਖੋ ਮੱਖਣੀ ਪਈ ਆ ਹਜੇ ਇਹਦੇ ਵਿੱਚ। ਤੇ ਬਾਕੀ ਗੱਗੀ ਦੇ ਆਇਆ ਤੋਂ ਕਰਾਂਗੇ ਸਾਰਾ ਕਿਚਨ ਦਾ ਜਿਹੜਾ ਵੀ ਰਹਿ ਗਿਆ। ਤੇ ਹੁਣ ਮੈਂ ਚੱਲਦੀ ਹਾਂ ਬਾਹਰ, ਬਾਹਰ ਚੱਲਦੇ ਹਾਂ। ਬਾਹਰ ਆਪਣੀ ਥੋੜੀ ਜਿਹੀ ਮਸ਼ੀਨ 'ਚ ਕੱਪੜੇ ਰਹਿੰਦੇ ਸੀ ਦੋ ਕੁ, ਉਹਨਾਂ ਨੂੰ ਦੇਖ ਲਈਏ ਧੋਤੇ ਗਏ ਕਿ ਨਾ, ਉਹਨਾਂ ਨੂੰ ਕੱਢ ਕੇ ਨਾ ਸਟੈਂਡ ਤੇ ਪਾ ਦਾਂਗੇ।
ਤੇ ਆਪਣੇ ਲਾਈਟਾਂ ਹੀ ਲਾਈਟਾਂ ਨੇ, ਬਹੁਤ ਚਾਨਣੀ ਚਾਨਣ ਵਿਹੜੇ 'ਚ ਤਾਂ ਮੈਂ ਕਾਫੀ ਲਾਈਟਾਂ ਲਵਾ ਰੱਖੀਆਂ ਨੇ, ਕਿਉਂਕਿ ਲਾਈਟਾਂ ਬਿਨਾਂ ਤਾਂ ਫਿਰ ਹਨੇਰਾ ਹਨੇਰਾ ਲੱਗਦਾ। ਹੁਣ ਕੱਪੜੇ ਕੱਢ ਦਈਏ ਮਸ਼ੀਨ 'ਚੋਂ। ਮੇਰੀ ਸ਼ਰਟ ਦੱਸਿਓ ਵੀ ਅੱਜ ਸੋਹਣੀ ਆ, ਇਹ ਬਹੁਤ ਪੁਰਾਣੀ ਸ਼ਰਟ ਆ, ਮੈਂ ਅੱਜ ਪਾਈ ਆ, ਵੈਸੇ ਮੇਰੇ ਛੋਟੀ ਹੋ ਗਈ ਤੇ ਅੱਜ ਦਾ ਦਿਨ ਹੀ ਪਾਉਂਗੀ ਇਹਨੂੰ, ਫਿਰ ਮੈਂ ਦੇ ਦੂੰਗੀ ਕਿਸੇ ਨੂੰ। ਜੋਬਨ ਦੇ ਵੀ ਨਹੀਂ ਆਉਂਦੀ, ਕਹਿੰਦਾ ਜੋਬਨ ਕਹਿੰਦਾ ਮੰਮਾ ਇਹ ਤਾਂ ਕੁੜੀਆਂ ਵਾਲੀ ਆ, ਕਹਿੰਦਾ ਮਿਆਉ ਪਤਾ ਨਹੀਂ ਕੀ ਲਿਖਿਆ ਹੋਇਆ ਕਹਿੰਦਾ ਉੱਪਰ, ਕਹਿੰਦਾ ਮੈਂ ਨਹੀਂ ਇਹ ਪਾਉਂਦਾ। ਤੇ ਫਿਰ ਮੈਂ ਅੱਜ ਪਾਈ ਸੀ। ਚਲੋ ਹੁਣ ਮੈਂ ਕਿਹਾ ਚਲੋ ਅੱਜ ਦਾ ਦਿਨ ਪਾ ਹੀ ਲੈਂਦੇ ਆ ਨਾ ਕੇ, ਫਿਰ ਦੇ ਦਾਂਗੇ ਕਿਸੇ ਨੂੰ। ਚਲੋ ਠੀਕ ਹੈ ਜੀ, ਹੁਣ ਕੱਢ ਦਈਏ ਮਸ਼ੀਨ ਚੋਂ ਕੱਪੜੇ। ਹਜੇ ਮੇਰਾ ਮੰਜਾ ਵੀ ਬਾਹਰ ਹੀ ਪਿਆ, ਸਕੂਟਰੀ ਵੀ ਬਾਹਰ ਖੜੀ ਆ, ਉਹ ਵੀ ਅੰਦਰ ਕਰਨਾ ਸਾਰਾ ਕੁਝ।
ਅਸੀਂ ਆ ਗਏ ਸੀ ਕੰਮ ਤੋਂ ਤੇ ਰਜਾਈ ਦੇ ਰਿਹਾ ਮੈਂ ਜੋਬਨ ਨੂੰ
ਜੋ ਬੰਦੀ ਸੇਵਾ ਸਾਨੂੰ ਕਰਨੀ ਪੈ ਰਹੀ ਹੈ।
ਪਰ ਵਾਸਤੇ ਰੋਟੀ ਪਾਉਣ ਵਾਸਤੇ।
ਮੈਂ ਇਹਨਾਂ ਵਾਸਤੇ ਰਾਇਤਾ ਬਣਾ ਰਹੀ ਸੀ, ਹਜੇ ਬਣਾਇਆ ਨਹੀਂ ਸੀ ਕਿਉਂਕਿ ਪਿਆਜ਼ ਕੱਟਿਆ ਪਿਆ ਸੀ, ਛਿੱਲਿਆ ਪਿਆ ਸੀ।
ਹੂੰ
ਮੈਂ ਕਿਹਾ ਚਲੋ ਆਇਆ ਤੋਂ ਦਹੀਂ ਚ ਪਾ ਦਾਂਗੇ। ਤੇ ਹਰੀਆਂ ਮਿਰਚਾਂ ਤੇ ਧਨੀਆ ਲੈ ਕੇ ਆਏ ਨੇ। ਕਿੰਨੇ ਦੀ ਲਿਆਏ ਮਿਰਚਾਂ?
ਦਸ ਰੁਪਏ।
ਬਹੁਤ ਨੇ, ਫਿਰ ਖਰਾਬ ਹੋ ਜਾਂਦੀਆਂ ਨੇ ਪਈਆਂ ਪਈਆਂ।
ਹੋਰ ਹੁਣ ਕੀ ਕਰਨੀ ਆ?
ਹੂੰ ਠੰਡ ਬਹੁਤ ਹੋ ਗਈ ਹੈ ਨਾ ਅੱਜ ਬਾਹਰ।
ਹੋਰ ਅੱਜ ਮੈਂ ਆਇਆ ਨਾ ਹੁਣ
ਡੋਗੀਆਂ ਨੂੰ ਦੁੱਧ ਪਾ ਕੇ ਆਈ ਹਾਂ, ਇੰਨੀ ਠੰਡ ਚੜ ਗਈ ਮੈਨੂੰ, ਬੁਰਾ ਹਾਲ।
ਧੁੰਦ ਬਹੁਤ ਹੋਈ ਪਈ ਹੈਗੀ ਬਾਹਰ।
ਧੁੰਦ ਪੈ ਰਹੀ ਹੈ ਬਾਹਰ, ਧੁੰਦ ਮੁੜ ਕੇ ਦੁਬਾਰੇ ਉਹ ਹੋਈ ਜਾਂਦੀ ਆ ਨਾ, ਸਰਦੀ ਆਈ ਜਾਂਦੀ ਆ।
ਹੂੰ
ਚਾਰ ਕੁ ਦਿਨ ਵਧੀਆ ਧੁੱਪ ਨਿਕਲੀ ਸੀ। ਮੈਂ ਕਰ ਰਹੀ ਸੀ ਦੁੱਧ ਗਰਮ ਸੋਹਣ ਦਾ, ਤੇ ਇਹਨਾਂ ਨੂੰ ਮੈਂ ਕਿਹਾ ਰਾਇਤਾ ਬਣਾ ਦਾਂ, ਰੋਟੀ ਖਾਣਗੇ। ਹੁਣ ਪੌਣੇ ਅੱਠ ਹੋ ਗਏ ਟਾਈਮ,
ਹਾਂ, ਟਾਈਮ ਟੇਬਲ ਜਿਹਾ ਹਿੱਲ ਗਿਆ ਕੰਮ ਤੇ ਲੱਗਣ ਕਰਕੇ, ਰੋਟੀ ਦਾ ਕੋਈ ਟਾਈਮ ਹੀ ਨਹੀਂ ਰਿਹਾ ਹੈਗਾ।
ਤੇ ਹੁਣ ਤਾਂ ਠੰਡ ਚੜ ਗਈ ਬਾਹਰ ਨਿਕਲ ਕੇ।
ਪਹਿਲਾਂ ਵਧੀਆ ਸੀਗਾ, ਛੇ ਵਜੇ ਰੋਟੀ ਖਵਾ ਲੈਂਦੇ ਸੀ, ਪਰਮ ਨਾਲੇ ਸਾਰਾ ਹੀ ਖਾ ਲੈਂਦੇ ਸੀ। ਹੁਣ ਤਾਂ ਟਾਈਮ ਹੀ ਨਹੀਂ ਪਤਾ।
ਨਹੀਂ, ਅਸੀਂ ਤਾਂ ਖਾ ਲਈ, ਬੱਚਿਆਂ ਨੇ ਵੀ ਖਾ ਲਈ, ਤੁਸੀਂ ਰਹਿ ਰਹੇ ਹੋ ਇਕੱਲੇ। ਬਸ ਤੁਸੀਂ ਰੋਟੀ ਖਾ ਲਓ, ਅਸੀਂ ਦੁੱਧ ਪੀ ਲਾਂਗੇ, ਉਲਟਾ ਹੋ ਜਾਊਗਾ ਕੰਮ।
ਔਰ
ਇੱਕ ਜਣਾ ਰੋਟੀ ਖਾਊਗਾ, ਬਾਕੀ ਦੁੱਧ ਪੀਣਗੇ।
ਕੰਮ ਵੀ ਜ਼ਰੂਰੀ ਆ, ਕੰਮ ਵੀ ਕਰਨਾ ਚਾਹੀਦਾ, ਚਾਹੇ ਇੱਥੇ ਆ ਚਾਹੇ ਬਾਹਰ ਆ।
ਹਾਈ ਮਿਰਚਾਂ ਦੇਖੋ ਕਿੰਨੀਆਂ ਲੰਬੀਆਂ ਲੰਬੀਆਂ ਨੇ। ਕਿੰਨੀਆਂ ਪਾਵਾਂ ਕਿ ਘੱਟ ਮਿਰਚ ਵਾਲਾ ਖਾਣਾ?
ਨਾ ਨਾ, ਠੀਕ ਜੀ ਰੱਖੋ ਬਸ।
ਆ ਦੋ ਮਿਰਚਾਂ ਬਹੁਤ ਨੇ, ਕਿੱਡੀਆਂ ਕਿੱਡੀਆਂ ਮਿਰਚਾਂ ਨੇ ਹਨਾ।
ਹੂੰ ਸਹੀ ਆ, ਬਸ ਮੀਡੀਅਮ ਜਿਹਾ ਰੱਖਿਓ ਬਸ, ਬਾਹਲਾ ਵੀ ਨਹੀਂ ਚਾਹੀਦਾ। ਤੇ ਆਪਾਂ ਰੋਟੀ ਖਾਣ ਤੋਂ ਬਾਅਦ ਰੋਟੀ ਖਾ ਲਈਏ ਤੇ ਆ ਜਾਓ ਜਿਹਨੇ ਜਿਹਨੇ ਰਾਇਤੇ ਨਾਲ ਰੋਟੀ ਖਾਣੀ ਆ ਤੇ ਕਮੈਂਟ।
ਜੋ ਬੰਦੇ ਪੈ ਗਈਆਂ ਗਾਲਾਂ, ਉਹ ਵੀ ਦੱਸ ਦੋ।
ਸਾਰਾ ਕੋਈ ਨਾ, ਜਵਾਕ ਆ
ਜੋਬਨ ਤੰਗ ਬਹੁਤ ਕਰਦਾ, ਐਡਾ ਬੜਾ ਹੋ ਗਿਆ ਪਰ ਤੰਗ ਕਰਨ ਨੂੰ ਨਹੀਂ ਹਟਦਾ, ਛੋਟਾ ਹੁੰਦਾ ਸੀਗਾ, ਹੁਣ ਨਾ ਬਹੁਤ ਤੰਗ ਕਰਦਾ ਜੋਬਨ।
ਇਹ ਹੁਣ ਇਹ ਗੇਮ ਦੇ ਚੱਕਰ 'ਚ ਹੋ ਗਿਆ, ਹੋਰ ਨਹੀਂ ਕੁਛ ਹੋਇਆ।
ਆ ਗੇਮਾਂ ਨੇ ਤਾਂ ਨਾ ਇਹਨਾਂ ਦੀ ਜ਼ਿੰਦਗੀ ਖਰਾਬ ਕਰਤੀ।
ਗੇਮਾਂ ਨੇ ਕਾਹਨੂੰ ਕਰੀ ਆ, ਅਸਲ 'ਚ ਤਾਂ ਕਰੋਨਾ ਨੇ ਕਰੀ ਆ। ਉਹ ਜਿਹੜਾ ਕਰੋਨਾ ਆ ਗਿਆ ਸੀ ਉਹਨੇ ਉਹ ਕਰਤਾ, ਨਹੀਂ ਤੇ
ਕਰੋਨਾ ਕੀ ਕਹਿੰਦਾ ਸੀਗਾ ਵੀ ਮੋਬਾਈਲਾਂ ਤੇ ਖੇਡਣ ਇਹ।
ਹੋਰ ਹੁਣ ਕਿਸੇ ਨੂੰ ਕੀ ਪਤਾ ਸੀ ਇਹ ਘਰੇ ਵੜੇ ਰਹੋ, ਘਰੋਂ ਬਾਹਰ ਨਾ ਨਿਕਲੋ ਬਸ, ਹੋਰ ਕੋਈ ਕੰਮ ਨਹੀਂ ਹੈਗਾ।
ਲਓ ਜੀ, ਲੱਗੇ ਜੀ ਹੁਣ ਆਪਾਂ ਰੋਟੀ ਖਾਣ। ਮਿਲਦੇ ਹਾਂ ਰੋਟੀ ਖਾਣ ਤੋਂ ਬਾਅਦ, ਦੇਖਦੇ ਹਾਂ।
ਧਨੀਆ ਪਾਉਣਾ ਵਿੱਚ?
ਨਾ ਨਾ, ਬਸ ਠੀਕ ਹੈ ਜੀ, ਓਕੇ।
ਦੇਖੋ ਮਿਰਚਾਂ ਕਿੰਨੀਆਂ ਕੱਟ, ਹੋਰ ਕੱਟਦੀਆਂ, ਕੱਢ ਜਾ ਹਜੇ ਤਾਂ। ਲਓ ਜੀ, ਗੱਗੀ ਤੇ ਸੋਹਮ ਰੋਟੀ ਖਾ ਰਹੇ ਨੇ, ਨਾਲ ਇਹਨਾਂ ਨੇ ਗੋਭੀ ਦੀ ਸਬਜ਼ੀ ਲੈ ਲਈ, ਰਾਇਤਾ ਤੇ ਮੇਥੀ ਵਾਲੀ ਰੋਟੀ। ਸੋਹਮ ਨੇ ਨਾ ਢੰਗ ਨਾਲ ਖਾਧੀ ਨਹੀਂ ਸੀ ਰੋਟੀ, ਜੋਬਨ ਨਾਲ ਇਹਨੂੰ ਦਿੱਤੀ ਸੀ ਰੋਟੀ। ਆ ਤੁਹਾਨੂੰ ਗਰਮੀ ਆਈ ਪਈ ਆ ਮੱਥੇ ਤੇ ਮਿਰਚਾਂ ਨਾਲ,
ਮਿਰਚ
ਮੱਥੇ ਤੇ ਗਰਮੀ ਚਮਕਦੀ ਆ।
ਮਿਰਚ ਬਹੁਤ ਆ ਗਈ ਕੌੜੀ।
ਕਰਾਰੀ ਸੀ ਮਿਰਚ, ਦੋ ਮਿਰਚਾਂ ਕੱਟੀਆਂ ਨੇ।
ਇੱਕੋ ਹੀ ਬਹੁਤ ਹੈ,
ਚਲ ਕੋਈ ਨਾ, ਨਜ਼ਾਰੇ ਆਈ ਜਾਣਗੇ ਜਾਈ ਜਾਣਗੇ।
ਇੰਨੇ ਵੀ ਨਹੀਂ ਲੈਣੇ।
ਮੈਂ ਪੀਣ ਲੱਗੀ ਸੀ ਦੁੱਧ। ਇਹਨਾਂ ਦਾ ਦੇਖ ਲਓ ਰੋਟੀ ਦਾ ਟਾਈਮ ਆ, ਮੇਰਾ ਦੇਖ ਲਓ ਦੁੱਧ ਦਾ ਟਾਈਮ ਆ, ਛੋਟਾ ਕੱਪ। ਤੇ ਠੰਡ ਬਹੁਤ ਜ਼ਿਆਦਾ ਹੋ ਗਈ। ਸੋਹਮ ਦੇ ਸਕੂਲੋਂ ਮੈਸੇਜ ਆਇਆ ਮੈਡਮ ਦਾ ਕਿ ਇਹਨਾਂ ਦੇ ਸਕੂਲ 'ਚ ਕੱਲ੍ਹ ਨੂੰ ਬਸੰਤ ਪੰਚਮੀ ਦਾ ਫੰਕਸ਼ਨ ਮਨਾਉਣਾ ਗਾ, ਵੀ ਕੋਈ ਬੱਚਿਆਂ ਦਾ ਫੇਵਰਟ ਫੂਡ ਪਾ ਕੇ ਭੇਜਣਾ ਇਹਨਾਂ ਨੂੰ ਤੇ ਕਲਰਫੁਲ ਡਰੈਸ ਪਾ ਕੇ ਭੇਜਣੀ ਆ। ਚਲੋ ਡਰੈਸਾਂ ਤਾਂ ਇਹ ਕਲਰਫੁਲ ਹੀ ਪਾ ਕੇ ਜਾਂਦਾ, ਕਿਉਂਕਿ ਇਹਦੇ ਕੋਲ ਯੂਨੀਫਾਰਮ ਹੈ ਨਹੀਂ ਸੀ। ਫਿਰ ਮੈਂ ਨਾ ਡੇਲੀ ਸੂਟ ਹੀ ਪਾ ਕੇ ਭੇਜਦਾ ਨਹੀਂ ਹੁੰਦੀ ਆ ਸੋਹਮ ਦੇ। ਹੁਣ ਉਹ ਕਹਿੰਦੇ ਵੀ ਇਹਦਾ ਆਪਦਾ ਪਸੰਦ ਦਾ ਕੋਈ ਖਾਣਾ ਜਿਹੜਾ ਬੱਚੇ ਨੂੰ ਪਸੰਦ ਆ। ਹੁਣ ਮੈਂ ਰੱਖਦੀ ਹਾਂ ਆਲੂ ਉਬਾਲਦੀ ਹਾਂ ਥੋੜ੍ਹੇ ਜਿਹੇ, ਪੰਜ ਚਾਰ ਕੁ ਜੋ ਸੋਹਮ ਜੋਗੇ। ਜੋਬਨ ਕਹਿੰਦਾ ਮੈਂ ਜਾਂਦਾ ਨਹੀਂ, ਉਹ ਕਹਿੰਦਾ ਮੈਂ ਛੁੱਟੀ ਕਰੂੰਗਾ, ਕੱਲ੍ਹ ਨੂੰ ਮੈਂ ਪਤੰਗ ਲਿਆਉਂਗਾ, ਮੈਂ ਐਂ ਕਰੂੰਗਾ। ਅਸੀਂ ਉਹਨੂੰ ਪਤੰਗ ਦਾ ਵੈਸੇ ਲਿਆਉਣ ਨਹੀਂ ਦਿੰਦੇ, ਚਲੋ ਜੇ ਛੁੱਟੀ ਕਰੂਗਾ ਕਰ ਲੂਗਾ ਹਨਾ। ਇੱਧਰ ਕੋਈ ਪਤੰਗ ਚੜਾਉਂਦਾ ਹੀ ਨਹੀਂ ਆਪਣੇ ਘਰਾਂ ਕਣੀ। ਤੇ ਸੋਹਮ ਜਾਊਗਾ ਸਕੂਲ ਤੇ ਗੱਗੀ ਵੀ ਜਾਣਗੇ। ਸੋਹਮ ਨੂੰ ਮੈਂ ਆਲੂ ਉਬਾਲਦਾ ਨਹੀਂ, ਇਹਨੂੰ ਨਾਲ ਨਾ ਮੈਂ ਪੂਰੀਆਂ ਬਣਾ ਦੂੰਗੀ, ਇਹਦੀ ਪੂਰੀ ਫੇਵਰਟ ਆ ਤੇ ਪੂਰੀ ਇਹ ਖਾ ਵੀ ਲੈਂਦਾ ਖੁਸ਼ ਹੋ ਕੇ। ਆਲੂ ਪੂਰੀ ਪਾ ਦੂੰਗੀ ਇਹਨੂੰ, ਹਨਾ। ਆਲੂ ਉਬਾਲ ਦਿੰਦੀ ਹਾਂ ਦੋ ਕੁ। ਚਲੋ ਠੀਕ ਹੈ ਜੀ। ਲਓ ਜੀ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਤੇ ਹੁਣ ਹੋ ਗਏ ਸੀਗੇ ਫ੍ਰੀ, ਪੈਣ ਦੀ ਤਿਆਰੀ। ਸੋਹਮ ਲਈ ਮੈਂ ਤਿਆਰੀ ਕਰਕੇ ਰੱਖਤੀ, ਆਲੂ ਉਬਾਲ ਕੇ ਰੱਖਤੇ ਤੇ ਆਟਾ ਸਵੇਰੇ ਤਾਜ਼ਾ ਗੁੰਨੂਗੀ। ਇਹ ਲੈ ਕੇ ਜਾਊਗਾ ਸਕੂਲ ਆਲੂ ਪੂਰੀ। ਤੇ ਹੁਣ ਇਹ ਪੀਂਦੇ ਸੀਗੇ ਦੁੱਧ, ਗੱਗੀ ਨੇ ਵੀ ਦੁੱਧ ਪੀ ਲਿਆ ਤੇ ਸੋਹਮ ਵੀ ਦੁੱਧ ਪੀਣ ਲੱਗਿਆ ਹੋਇਆ। ਹੁਣ ਲੱਗੇ ਸੀਗੇ ਸੌਣ, ਨੌ ਵੱਜ ਗਏ। ਜੋ ਵੀ ਹਜੇ ਟੀਵੀ ਦੇਖਦਾ ਬਾਹਰ। ਜੋਬਨ ਨੇ ਅੱਜ ਬਹੁਤ ਤੰਗ ਕੀਤਾ ਜੋਬਨ ਨੂੰ ਗੇਮ ਦੇ ਚੱਕਰ 'ਚ ਨਾ, ਜੋਬਨ ਦੇ ਛਿੱਤਰ ਪੈ ਗਏ ਅੱਜ। ਅਸੀਂ ਕਿਹਾ ਉਹਨੂੰ ਵੀ ਗੇਮ ਨਹੀਂ ਖੇਡਣੀ, ਟੀਵੀ ਦੇਖਦਾ ਹੁਣ ਬੈਠਾ। ਇਹ ਗੇਮਾਂ ਜਿਹੀਆਂ ਨੇ ਨਾ ਬੱਚਿਆਂ ਦਾ ਸਾਰਾ ਕੁਝ ਖਰਾਬ ਕੀਤਾ ਪਿਆ। ਗੇਮਾਂ ਦੇ ਚੱਕਰ 'ਚ ਜਵਾਕ ਨਾਲੇ ਤਾਂ ਪੜ੍ਹਦੇ ਘੱਟ ਨੇ, ਨਾਲੇ ਫਿਰ ਫੋਨ ਵੱਧ ਦੇਖਦੇ ਨੇ। ਚਲੋ ਠੀਕ ਹੈ ਜੀ, ਇਹ ਸੀ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।